ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਤੇਈ ਮਾਰਚ ਤੋਂ ਤੇਈ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਪੰਜਾਬ ਦੇ ਮੌਸਮ ਦੀ ਜਾਣਕਾਰੀ, ਕਿ ਪੰਜਾਬ ਦਾ ਮੌਸਮ ਇਹਨਾਂ ਆਉਣ ਵਾਲੇ ਤਕਰੀਬਨ ਇੱਕ ਹਫ਼ਤਾ ਭਰ, ਜੋ ਅਪ੍ਰੈਲ ਦਾ ਲਾਸਟ ਹਫ਼ਤਾ ਹੋਵੇਗਾ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ। ਵੀਰੋ, ਅੱਜ ਤੇਈ ਤਰੀਕ ਤੋਂ ਤਕਰੀਬਨ ਅੱਧੀ ਕੁ ਰਾਤ, ਜਦ ਪਿਛ ਰਾਤ ਦੇ ਪਿਛਲੇ ਟਾਈਮ ਤੋਂ ਲਾ ਲਓ ਵੀਰੋ, ਉਸ ਤੋਂ ਇੱਕ ਹਲਕਾ ਸਿਸਟਮ ਪੰਜਾਬ ਦੇ, ਜੋ ਕਿ ਪੱਛਮੀ ਪਾਸਿਓਂ ਪੰਜਾਬ ਦੇ ਵਿੱਚ ਇੰਟਰ ਹੋਇਆ ਵੀਰੋ, ਉਹ ਤਕਰੀਬਨ ਪੰਜਾਬ ਦੇ ਆਪਾਂ ਨੂੰ ਕੁਛ ਕੁ ਭਾਗਾਂ ਦੇ ਵਿੱਚ ਕੁਛ ਸਮੇਂ ਲਈ ਥੋੜ੍ਹੀ ਮੋਟੀ ਹਲਕੀ ਫੁਲਕੀ ਕਿਣਮਿਣ ਦੇ ਸਕਦਾ ਹੈ। ਥੋੜ੍ਹੇ ਕੁਛ ਭਾਗਾਂ ਦੇ ਵਿੱਚ ਵੀਰੋ ਤੇਜ਼ ਹਵਾ ਹਨੇਰੀ ਦੇ ਕੁਛ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਹਲਕੀ ਕਿਣਮਿਣ, ਕਿਤੇ ਥੋੜ੍ਹੇ ਸਮੇਂ ਲਈ ਪੰਜ ਦਸ ਮਿੰਟ ਲਈ ਤੇਜ਼ ਮੀਂਹ, ਇੱਦਾਂ ਦੀਆਂ ਗਤੀਵਿਧੀਆਂ ਦੇਖਣ ਨੂੰ ਅੱਜ ਤੇਈ ਮਾਰਚ ਨੂੰ, ਤੇਈ ਅਪ੍ਰੈਲ ਨੂੰ ਵੀਰੋ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਸ਼ਾਮ ਤੱਕ ਪੰਜਾਬ ਦਾ ਮੌਸਮ ਤਕਰੀਬਨ ਬੱਦਲਵਾਈ ਵਾਲਾ ਹੀ ਰਹੇਗਾ। ਤੇਈ ਦੀ ਰਾਤ ਤੋਂ ਬਾਅਦ ਵੀਰੋ ਸਿਸਟਮ ਅੱਗੇ ਗੁਜ਼ਰ ਜਾਵੇਗਾ। ਅੱਜ ਦਿਨ ਦੇ ਵਿੱਚ ਹਵਾਵਾਂ ਦੇ ਵਿੱਚ ਫੇਰ ਬਦਲ ਆਪਾਂ ਨੂੰ ਦੇਖਣ ਨੂੰ ਮਿਲੇਗਾ ਵੀਰੋ। ਕੁਝ ਖੇਤਰਾਂ ਦੇ ਵਿੱਚ ਦੱਖਣੀ ਹਵਾਵਾਂ ਮਿਲਣ ਦੇਖਣ ਨੂੰ ਮਿਲਣਗੀਆਂ, ਕੁਝ ਖੇਤਰਾਂ ਦੇ ਵਿੱਚ ਆਪਾਂ ਨੂੰ ਉੱਤਰ ਪੱਛਮ ਹਵਾ ਵੀਰੋ ਚੱਲਦੀ ਦੇਖਣ ਨੂੰ ਮਿਲੇਗੀ। ਉਸ ਤੋਂ ਬਾਅਦ ਵੀਰੋ ਤੇਈ ਦੀ ਰਾਤ ਤੱਕ ਤੱਕ ਤਕਰੀਬਨ ਸ਼ਾਮ ਤੱਕ ਇਹ ਸਿਸਟਮ ਅੱਗੇ ਗੁਜ਼ਰ ਜਾਵੇਗਾ। ਉਸ ਤੋਂ ਬਾਅਦ ਚੌਵੀ, ਪੱਚੀ, ਛੱਬੀ, ਸਤਾਈ ਤੱਕ ਵੀਰੋ ਤਕਰੀਬਨ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਟੈਂਪਰੇਚਰ ਪੈਂਤੀ ਤੋਂ ਛੱਤੀ, ਸੈਂਤੀ, ਅਠੱਤੀ ਡਿਗਰੀ ਦੇ ਆਸ-ਪਾਸ ਬਣੇ ਰਹਿਣਗੇ। ਉਹ ਤੋਂ ਬਾਅਦ ਵੀਰੋ ਤਕਰੀਬਨ ਆਪਾਂ ਸਤਾਈ ਦੀ ਗੱਲ ਕਰੀਏ ਤਾਂ ਸਤਾਈ, ਅਠਾਈ ਵੀਰੋ ਜੋ ਲਾਸਟ ਤਿੰਨ ਦਿਨ ਹੋਣਗੇ, ਅਠਾਈ, ਉਨੱਤੀ, ਤੀਹ ਅਪ੍ਰੈਲ ਦੇ, ਇਹਨਾਂ ਦਿਨਾਂ ਦੇ ਵਿੱਚ ਵੀਰੋ ਇੱਕ ਫੇਰ ਦਰਮਿਆਨੇ ਪੱਧਰ ਦਾ ਸਿਸਟਮ ਆਵੇਗਾ, ਜੋ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਵੱਖ-ਵੱਖ ਸਮੇਂ ਬਰਸਾਤੀ ਗਤੀਵਿਧੀਆਂ ਦੇਵੇਗਾ ਵੀਰੋ। ਹਨੇਰੀ, ਗਰਜ ਚਮਕ, ਮੀਂਹ, ਇੱਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ, ਜੋ ਅਪ੍ਰੈਲ ਦੇ ਵੀਰੋ ਲਾਸਟ ਦਿਨ ਹੋਣਗੇ, ਅਠਾਈ, ਉਨੱਤੀ, ਤੀਹ ਅਪ੍ਰੈਲ ਤੋਂ। ਵੀਰੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਸ ਸਮੇਂ ਨਾਲ ਥੋੜ੍ਹਾ ਮੋਟਾ ਆਪਣਾ ਫਸਲਾਂ ਦਾ ਜੋ ਸਾਂਭ ਸੰਭਾਲ ਦਾ ਮੈਨੇਜ ਕਰ ਲੈਣ। ਇਹ ਵੀਰੋ ਅੱਜ ਦੇ ਦਿਨ ਵੀ ਬੱਦਲਵਾਈ ਵਾਲਾ ਹੀ ਰਹੇ। ਕੁੱਲ ਮਿਲਾ ਕੇ ਪੰਜਾਬ ਦੇ ਆਪਾਂ ਨੂੰ ਵੱਖ-ਵੱਖ ਖੇਤਰਾਂ ਵਿੱਚ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੇ ਨੇ। ਇਹ ਇੱਦਾਂ ਦਾ ਸਿਸਟਮ ਸਿਸਟਮ ਨਹੀਂ ਹੈ ਜੋ ਸਾਰੇ ਪੰਜਾਬ ਨੂੰ ਕਵਰ ਕਰੇ। ਪੰਜਾਬ ਦੇ ਕੁਛ ਕੁ ਭਾਗਾਂ ਦੇ ਵਿੱਚ ਵੀਰੋ ਇਹ ਅਚਾਨਕ ਮੌਸਮ ਦੀ ਤਬਦੀਲੀ ਹੈ, ਜੋ ਕਿ ਕੁਛ ਸਮੇਂ ਲਈ ਅਚਾਨਕ ਬੱਦਲ ਬਣਦੇ ਨੇ। ਪ੍ਰੀ ਮਾਨਸੂਨ ਸੀਜ਼ਨ ਹੈ, ਕੁਛ ਸਮੇਂ ਦੇ ਬਾਅਦ ਹੀ ਵੀਰੋ ਮੌਸਮ ਸਾਫ਼ ਹੋ ਜਾਂਦਾ, ਬੱਦਲ ਅੱਗੇ ਗੁਜ਼ਰ ਜਾਂਦੇ ਨੇ, ਹਨੇਰੀ, ਮੀਂਹ, ਥੋੜ੍ਹਾ ਮੋਟੀ ਗਰਜ ਚਮਕ ਹੋ ਕੇ ਫਿਰ ਮੌਸਮ ਸਾਫ਼ ਹੋ ਜਾਂਦਾ। ਸੋ ਇੱਦਾਂ ਦੀ ਗਤੀਵਿਧੀਆਂ ਵੀਰੋ ਇਹ ਅਪ੍ਰੈਲ ਦੇ ਮਹੀਨੇ ਦੇ ਵਿੱਚ, ਮਈ ਦੇ ਮਹੀਨੇ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਜੋ ਵੀਰੋ ਸਿਸਟਮ ਆਵੇਗਾ ਉਹ ਤਕਰੀਬਨ ਸਤਾਈ ਅਪ੍ਰੈਲ ਤੋਂ ਬਾਅਦ ਹੀ ਆਵੇਗਾ, ਜੋ ਕਿ ਲਾਸਟ ਤੇ ਦੋ ਤਿੰਨ ਦਿਨ ਹੋਣਗੇ ਅਪ੍ਰੈਲ ਦੇ, ਉਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਫਿਰ ਤੋਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਵੀਰੋ ਸਮੇਂ-ਸਮੇਂ 'ਤੇ ਜਿਵੇਂ ਆਪਾਂ ਨੂੰ ਸ਼ਾਮ ਦੀ ਵੀਡੀਓ ਵਿੱਚ, ਸਵੇਰ ਦੀ ਵੀਡੀਓ ਦੇ ਵਿੱਚ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲੂਗੀ, ਆਪਾਂ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਾਂਗੇ। ਅੱਜ ਵੀਰੋ ਟੁੱਟਵਾਂ ਮਾਹੌਲ, ਤਕਰੀਬਨ ਧੁੱਪ ਵਾਲਾ, ਕਿਤੇ ਹਲਕੀ ਫੁਲਕੀ ਬੱਦਲਵਾਈ, ਕਿਤੇ ਤੇਜ਼ ਹਵਾ, ਇੱਦਾਂ ਦਾ ਮਾਹੌਲ ਜਿੱਦਣ ਵੀਰ ਆਪਾਂ ਨੂੰ ਦੇਖਣ ਨੂੰ ਮਿਲੇਗਾ। ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਮੌਸਮ ਸਾਫ਼ ਰਹੇਗਾ, ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਵੀਰੋ ਹਲਕੀ ਫੁਲਕੀ ਬੱਦਲਵਾਈ, ਤੇਜ਼ ਹਵਾ, ਗਰਜ ਚਮਕ, ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ ਟੁੱਟਵੇਂ ਰੂਪ ਦੇ ਵਿੱਚ। ਬਾਕੀ ਵੀਰੋ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫੇਰ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਇਹ ਸਿਸਟਮ ਕੋਈ ਜ਼ਿਆਦਾ ਵੀਰੋ ਤਕੜਾ ਨਹੀਂ ਹੈ, ਅਚਾਨਕ ਤਬਦੀਲੀ ਹੈ ਜੋ ਕਿ ਕੁਝ ਸਮੇਂ ਲਈ ਆਵੇਗਾ ਤੇ ਕੁਝ ਸਮੇਂ ਬਾਅਦ ਮੌਸਮ ਸਾਫ਼ ਹੋ ਜਾਵੇਗਾ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।